ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੋ ਜੀ, ਸਵੇਰ ਦੇ ਵੱਜ ਰਹੇ ਨੇ ਸਾਢੇ ਦਸ ਤੇ ਮੀਂਹ ਆ ਗਿਆ। ਮੈਂ ਹੁਣੇ ਹੁਣੇ ਕੱਪੜੇ ਧੋ ਕੇ ਹਟੀ ਸੀਗੀ, ਬਸ ਅੰਦਰ ਨੂੰ ਜਾਣ ਲੱਗੀ ਸੀਗੀ, ਫਟਾਫਟ ਸਟੈਂਡ ਫਿਰ ਖਿੱਚ ਕੇ ਹਨਾ ਅੰਦਰ ਕਰਿਆ। ਐਨਾ ਸ਼ੁਕਰ ਹੈ ਵੀ ਮੈਂ ਚਾਹ ਲੈ ਕੇ ਆਈ ਸੀਗੀ ਬਾਹਰ, ਭਈਏ ਨੂੰ ਚਾਹ ਪਾਈ ਸੀਗੀ ਹਨਾ। ਖੇਤਾਂ ਵਿੱਚ ਰੇਹ ਪਾ ਕੇ ਆਏ ਨੇ ਸਰਦਾਰ ਜੀ, ਉਹਨੇ ਪਵਾ ਕੇ ਆਏ ਨੇ ਹੁਣੇ ਹੁਣੇ। ਬਸ ਸਰਦਾਰ ਜੀ ਉੱਧਰ ਨੂੰ ਲੰਘੇ, ਕਹਿੰਦੇ ਚਾਹ ਦੇ ਦੇ, ਮੈਂ ਚਾਹ ਬਣਾਤੀ। ਦੇਖੋ ਇੱਧਰੋਂ ਬੱਦਲ ਆ ਰਹੇ, ਲਾਈਟ ਵੀ ਚਲੀ ਗਈ। ਕਹਿੰਦੇ ਹੁੰਦੇ ਜਿਵੇਂ ਦਾ ਇਹ ਮੀਂਹ ਪੈ ਰਿਹਾ, ਬੁਲਬੁਲਿਆਂ ਵਾਲਾ ਮੀਂਹ ਹੈ, ਗੁਲਗੁਲਿਆਂ ਵਾਲਾ, ਜਿਵੇਂ ਬੁਲਬੁਲੇ ਜਿਹੇ ਪੈ ਰਹੇ ਨੇ। ਹੋਰਨ ਮਾਰਦੇ ਆ ਰਹੇ, ਦੇਖੇ ਤੁਹਾਨੂੰ ਦਿਖਾਨੀ ਹੁਣ ਭਿੱਜਦੇ ਹੁੰਦੇ ਨੇ। ਭਲਾ ਉਰੇ ਕਿੰਨੀ ਕੁ ਟ੍ਰੈਫਿਕ ਚੱਲ ਰਹੀ ਹੈ। ਆਹੀ ਕੰਮ ਪਾਪਾ ਜੀ ਦਾ, ਆਹੀ ਕੰਮ ਤੁਹਾਡਾ, ਦੇ ਹੋਰਨ ਪਰ ਹੋਰਨ, ਦੇ ਹੋਰਨ ਪਰ ਹੋਰਨ। ਆ ਗਿਆ, ਆ ਗਿਆ ਮੀਂਹ ਹੈ। ਚਲੋ ਲੋ ਜੀ, ਮੀਂਹ ਤੇਜ਼ ਆ ਗਿਆ, ਬਾਛੜ ਹੈਗੀ ਟੇਢੀ, ਚੱਪਲਾਂ ਪਤਾ ਨਹੀਂ ਕਿੱਥੇ ਆ, ਦੇਵਾਂ। ਮੀਂਹ ਤੇਜ਼ ਆ ਗਿਆ। ਵੈਸੇ ਆਪਣਾ ਝਾੜੂ ਪੋਚੇ ਦਾ ਨਿਬੜ ਗਿਆ ਹੈ। ਹਾਂ, ਫਿਰ ਉਹ ਤਾਂ ਹੁਣ ਹੌਲਾ ਹੌਲਾ ਠੀਕ ਹੋ ਗਈ, ਲਾਈਟ ਭੱਜ ਗਈ। ਆਹਾਂ ਲੋ ਜੀ, ਆਪਣੇ ਸਾਰੇ ਕੰਮ ਕਾਰ ਨਿਬੜ ਗਏ, ਝਾੜੂ ਪੋਚਾ ਵੀ ਲੱਗ ਗਿਆ, ਆਪਣਾ ਕੱਪੜੇ ਵਗੈਰਾ ਵੀ ਸਾਰੇ ਆਪਣੇ ਧੋ ਗਏ। ਉਹ ਪੱਖਾ ਬੰਦ ਕਰ ਦੋ। ਤੇ ਮੀਂਹ ਆ ਗਿਆ ਹਨਾ। ਆਹ ਟਾਈਮ ਪੀਸ ਹੈਗਾ ਜੀ ਆਪਣਾ ਪੰਦਰਾਂ ਮਿੰਟ ਅੱਗੇ, ਸਾਢੇ ਦਸ ਹੋਏ ਨੇ ਹਜੇ। ਜਿਹੜੀ ਉਹ ਬਾਲਟੀ ਪਈ ਹੈ ਨਾ ਸਾਹਮਣੇ, ਰਾਤ ਆਪਣੇ ਉਹਦੇ ਨਾਲ ਛਿਪਕਲੀ ਕੱਢੀ ਸੀਗੀ, ਆਪਣੇ ਕਮਰੇ ਦੇ ਵਿੱਚ ਛਿਪਕਲੀ ਆ ਗਈ ਸੀਗੀ। ਬਿਨ ਬਾਦਲ ਬਰਖਾ ਹੋ ਜਾਏ। ਆਪਾਂ ਨੇ ਹਜੇ ਨਹਾਉਣਾ ਧੋਣਾ ਹੈ ਤੇ ਸਾਰੇ ਕੰਮ ਕਰਨ ਨਿਪਟਾ ਲਏ ਆਪਾਂ ਨੇ, ਫੇਰ ਲਵਾਣੀ ਆਪਾਂ ਨੇ ਮਹਿੰਦੀ, ਠੀਕ ਹੈ। ਲੋ ਜੀ, ਸਰਦਾਰ ਜੀ ਨੂੰ ਪਹਿਲਾਂ ਰੋਟੀ ਦੇਈਏ। ਇੱਧਰ ਵੀ ਬਾਛੜ ਆ ਰਹੀ ਹੈ। ਲੋ ਜੀ, ਇੱਧਰ ਆਪਣੀ ਮਹਿੰਦੀ ਲੱਗ ਰਹੀ ਹੈ ਤੇ ਇੱਧਰ ਗੁਰਜਿੰਦਰ ਬਣਾ ਰਹੀ ਹੈ ਮੇਰੇ ਹੱਥ ਤੇ ਮੇਰੀ ਫੋਟੋ ਹੈ। ਕਹਿੰਦੀ ਦੀਦੀ ਤੂੰ ਝੂਲੇ ਲੈਂਦੀ ਹੋਈ ਦਿਖੂੰਗੀ ਉੱਪਰ।
ਪੀਂਘ ਕਿੱਥੇ ਹੈ ਮੇਰੀ?
ਆ ਪੀਂਘ ਤੇ ਤਾਂ ਬਿਠਾਇਆ ਹੋਇਆ ਹੈ।
ਅੱਛਾ, ਪੀਂਘ ਤੇ ਬਿਠਾ ਦੀ।
ਫੱਟਾ ਹੈ।
ਠੀਕ ਹੈ, ਠੀਕ ਹੈ।
ਹਮ,
ਲਓ ਜੀ, ਪੀਂਘ ਤੇ ਬਿਠਾ ਦਿਆ ਗੁਰਜਿੰਦਰ ਨੇ ਮੈਨੂੰ।
ਇਹ ਤੁਹਾਡੇ ਨਾਲ ਹੈ ਸਹੇਲੀ ਹੈ, ਕੋਈ ਵੀ ਬਿਠਾ ਲਓ।
ਠੀਕ ਹੈ, ਹਰਪ੍ਰੀਤ ਬਿਠਾ ਦੇ।
ਠੀਕ ਹੈ ਜੀ।
ਫਿਰ ਤਾਂ ਤਿੰਨ ਹੋਣੀ ਚਾਹੀਦੀ ਤੇ ਪਾਇਲ ਕਿੱਥੇ ਖੋ ਗਈ? ਚਲੋ ਦੋ ਹੋ ਗਈਆਂ ਵਿੱਚ।
ਉਹਨੂੰ ਉਤਾਰ ਕੇ ਫੇਰ ਅਗਲੀ ਨੂੰ ਬਿਠਾ ਲਿਓ।
ਠੀਕ ਹੈ।
ਠੀਕ ਹੈ।
ਠੀਕ ਹੈ, ਬਾਰੀ ਬਾਰੀ ਬਿਠਾਈ ਜਾਊਂਗੀ। ਲਓ ਜੀ, ਆਪਣੀ ਤੀਆਂ ਦੀ ਤਿਆਰੀ ਹੋ ਰਹੀ ਹੈ ਫੁੱਲ। ਲਓ ਜੀ, ਮਹਿੰਦੀ ਆਪਣੀ ਲੱਗ ਗਈ। ਆ ਦੇਖੋ, ਗੁਰਜਿੰਦਰ ਨੇ ਪੀਂਘ ਪਾਤੀ ਹੈ ਨਾ, ਪੀਂਘ ਤੇ ਬਿਠਾਤੇ ਮੈਨੂੰ। ਦੇਖੋ, ਲਓ ਜੀ, ਫਰੰਟ ਵਾਲੇ ਤੇ ਲੱਗ ਗਈ ਤੇ ਬੈਕ ਹਜੇ ਰਹਿੰਦੀ ਤੇ ਇੱਧਰਲਾ ਹੱਥ 'ਚ ਰਹਿੰਦਾ। ਮੈਂ ਕਿਹਾ ਊਧਮ ਦੇ ਆਉਣ ਤੋਂ ਪਹਿਲਾਂ ਹਨਾ ਸੁੱਕ ਜੂਗੀ। ਤੇ ਬਾਕੀ ਤੁਸੀਂ ਦੱਸੋ ਵੀ ਮਹਿੰਦੀ ਕਿੱਦਾਂ ਦੀ ਲੱਗੀ ਹੈ। ਮੈਨੂੰ ਵੈਸੇ ਸਿਰਫ ਇੱਕ ਗੁਰਜਿੰਦਰ ਦੀ ਮਹਿੰਦੀ ਪਸੰਦ ਹੈ। ਮੈਂ ਆਪਣੇ ਭਰਾ ਦੇ ਵਿਆਹ ਨੂੰ ਵੀ ਇਹ ਤੋਂ ਹੀ ਮਹਿੰਦੀ ਲਗਵਾਈ ਸੀਗੀ ਤੇ ਹੁਣ ਵੀ ਹੈ ਨਾ, ਕਾਫੀ ਦੇਰ ਤੋਂ ਮੈਂ ਗੁਰਜਿੰਦਰ ਤੋਂ ਹੀ ਮਹਿੰਦੀ ਲਗਵਾ ਰਹੀ ਹਾਂ। ਤੇ ਜੇ ਤੁਸੀਂ ਲਗਵਾਉਣੀ ਚਾਹੁੰਦੇ ਹੋ ਨਾ, ਦੱਸ ਦਿਓ, ਆਪਾਂ ਤੁਹਾਨੂੰ ਗੁਰਜਿੰਦਰ ਦਾ ਨੰਬਰ ਦੇ ਦਾਂਗੇ। ਉਹ ਵੀ ਨੇੜੇ ਤੇੜੇ ਵਾਲੇ ਕੰਟੈਕਟ ਕਰਿਓ, ਜ਼ਿਆਦਾ ਦੂਰ ਵਾਲਿਆਂ ਤੋਂ ਜੀ ਹੱਥ ਬੰਨ੍ਹ ਕੇ ਬੇਨਤੀ ਹੈ। ਹੱਥ ਇੱਕ ਬੰਨ੍ਹ ਹੁੰਦਾ, ਦੂਸਰਾ ਨਹੀਂ ਬੰਨ੍ਹ ਹੁੰਦਾ, ਠੀਕ ਹੈ।
ਦੂਜੇ 'ਚ ਮਹਿੰਦੀ ਲੱਗੀ ਹੋਈ ਹੈ।
ਹਾਂ, ਕਿਉਂਕਿ ਨੇੜੇ ਤੇੜੇ ਵਾਲੇ ਨਾਲ ਇਹ ਆ ਜਾ ਵੀ ਸਕਦੇ, ਦੂਰ ਵਾਲੇ ਨਾਲ ਹਨਾ ਔਖਾ ਹੋ ਜਾਂਦਾ। ਬਾਕੀ ਤੁਹਾਨੂੰ ਜੇ ਤੁਸੀਂ ਰਾਜਪੁਰੇ ਆ ਕੇ ਲਗਵਾਉਣੀ ਚਾਹੁੰਦੇ ਤਾਂ ਤੁਸੀਂ ਰਾਜਪੁਰੇ ਆ ਕੇ ਲਗਵਾਉਣੀ ਲਗਵਾ ਸਕਦੇ ਹੋ, ਠੀਕ ਹੈ। ਲੋ ਜੀ, ਮਹਿੰਦੀ ਆਪਣੀ ਲੱਗ ਗਈ। ਇੱਧਰ ਗੁਰਜਿੰਦਰ ਨੇ ਬਣਾਈ ਹੈ, ਇਹ ਮੈਂ ਹੈ, ਇਹ ਸਰਦਾਰ ਜੀ ਹੈ। ਇੱਧਰ ਅਸੀਂ ਦੋਨੇ ਜਣੇ ਪੀਂਘ ਝੂਟ ਰਹੇ, ਇੱਧਰ ਦੋਨੇ ਫਰੈਂਡਾਂ ਝੂਟ ਰਹੀਆਂ, ਦੇਖੋ।
ਫੋਨ ਆ ਰਿਹਾ ਤੁਹਾਡਾ।
ਕਿਹਦਾ ਆ ਰਿਹਾ?
ਮੋਮ।
ਚਲ ਕੋਈ ਨਹੀਂ। ਲੋ ਜੀ, ਮਹਿੰਦੀ ਆਪਣੀ ਲੱਗ ਗਈ, ਠੀਕ ਹੈ, ਤੇ ਬੈਕ ਸਾਈਡ ਹਜੇ ਰਹਿੰਦੀ ਹੈ, ਉਹ ਹੁਣ ਲਗਵਾਉਂਗੀ। ਮੈਂ ਤਾਂ ਮਹਿੰਦੀ ਲਗਵਾਉਂਦੀ ਲਗਵਾਉਂਦੀ ਸੋ ਵੀ ਲਈ ਹਨਾ ਇੱਕ ਵਾਰੀ। ਤੇ ਆਪਣੀ ਤੀਆਂ ਦੀ ਫੁੱਲ ਤਿਆਰੀ ਹੈ ਹਨਾ। ਹਾਏ, ਕੰਨ 'ਚ ਖਾਜ ਲੱਗ ਗਈ ਹੁਣ। ਪਤਾ ਕੀ, ਜਦੋਂ ਮਹਿੰਦੀ ਲਵਾਉਣ ਲੱਗ ਜਾਣਾ, ਕਦੇ ਕਿਧਰੇ ਖਾਜ, ਕਦੇ ਕਿਧਰੇ, ਹੁਣ ਕੰਨ 'ਚ ਲੱਗ ਗਈ। ਹੁਣ ਪਹਿਲਾਂ ਇੱਥੇ ਮਹਿੰਦੀ ਦੇ ਵਿੱਚੇ ਖਾਜ ਲੱਗ ਗਈ ਸੀਗੀ, ਹੁਣ ਉੱਪਰੋਂ ਫੋਨ ਦੇ ਫੋਨ ਹਨਾ। ਲੋ ਜੀ, ਮਹਿੰਦੀ ਆਪਣੀ ਲੱਗ ਗਈ। ਹੁਣ ਚੱਲੀਏ। ਲੋ ਜੀ, ਪੁੱਠੇ ਹੱਥ ਦਾ ਡਿਜ਼ਾਈਨ ਵੀ ਦੇਖ ਲਓ, ਬਹੁਤ ਸੋਹਣਾ ਡਿਜ਼ਾਈਨ ਪਾਇਆ ਹੈ ਗੁਰਜਿੰਦਰ ਨੇ, ਬਹੁਤ ਸੋਹਣਾ ਲੱਗ ਰਿਹਾ। ਊਧਮ ਊਧਮ ਕਹਿ ਰਹੀ, ਗੁਰਜਿੰਦਰ ਬਹੁਤ ਸੋਹਣਾ ਲੱਗ ਰਿਹਾ ਵਿੱਚ ਨੂੰ ਕੈਮਰੇ ਕੇ ਵੀ।
ਹੂੰ।
ਯਾਰ, ਮੈਨੂੰ ਉੱਥੇ ਤਾਂ ਪ੍ਰੋਪਰ ਦਿਖ ਨਹੀਂ ਰਿਹਾ, ਕੈਮਰਾ ਮੇਰੇ ਨੇੜੇ ਹੈ ਜ਼ਿਆਦਾ।
ਹੂੰ।
ਹਮ,
ਮੈਂ ਸਪੈਸ਼ਲ ਕੱਢਿਆ ਸੀਗਾ ਇਹ।
ਹੂੰ, ਸੋਹਣਾ ਲੱਗ ਰਿਹਾ ਬਹੁਤ ਜ਼ਿਆਦਾ।
ਮੈਂ ਕਿਹਾ ਸੋਹਣਾ ਲੱਗਿਆ।
ਲਓ ਜੀ, ਜੇ ਕਿਸੇ ਨੇ ਗੁਰਜਿੰਦਰ ਤੋਂ ਮਹਿੰਦੀ ਲਵਾਉਣੀ ਹੋਈ ਨਾ, ਜ਼ਰੂਰ ਸੰਪਰਕ ਕਰਿਓ ਤੁਸੀਂ, ਆਪਾਂ ਤੁਹਾਨੂੰ ਗੁਰਜਿੰਦਰ ਦਾ ਨੰਬਰ ਦੇਵਾਂਗੇ, ਠੀਕ ਹੈ। ਇਹਦੀ ਜਿਹੜੀ I D ਹੈ ਮੈਂਸ਼ਨ ਤਾਂ ਹੁੰਦੀ ਨਹੀਂ ਹੈਗੀ ਸੌਖੀ ਜਿਹੀ, ਕਿਉਂਕਿ ਆ ਕਰਦੀ ਨਹੀਂ, ਪਤਾ ਨਹੀਂ ਕਿਆ ਚੱਕਰ ਪੈ ਜਾਂਦਾ, ਇਹਦੀ ਇੰਸਟਾਗ੍ਰਾਮ ਦੀ I D ਨਾ ਮੈਂਸ਼ਨ ਨਹੀਂ ਹੁੰਦੀ। ਜਾਂ ਮੈਂ ਇੱਦਾਂ ਹੀ ਨਾ ਇਹਦੀ ਇੰਸਟਾਗ੍ਰਾਮ ਦੀ I D ਦਾ ਨਾ ਸਕਰੀਨਸ਼ਾਟ ਮਾਰ ਕੇ ਪਾ ਦੂੰਗੀ ਤੁਹਾਨੂੰ, ਠੀਕ ਹੈ। ਤੁਸੀਂ ਉੱਥੋਂ ਇਹਦੀ I D 'ਤੇ ਜਾ ਸਕਦੇ ਹੋ ਇੰਸਟਾਗ੍ਰਾਮ ਦੇ 'ਤੇ। ਲਓ ਜੀ, ਆਪਣੀ ਪੁੱਠੇ ਹੱਥਾਂ ਦੀ ਮਹਿੰਦੀ ਲੱਗ ਗਈ ਹੈ ਨਾ, ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਅੱਗੇ ਮੈਂ ਜਾਲ ਜਿਹਾ ਪਵਾਉਂਦੀ ਸੀਗੀ ਨਾ, ਇਸ ਵਾਰੀ ਆਪਾਂ ਨੇ ਸਰਕਲ ਵਾਲੀ ਮਹਿੰਦੀ ਲਗਵਾਈ ਹੈ ਤੇ ਸੇਮ ਹੀ ਆਪਾਂ ਨੇ ਪੈਰਾਂ ਤੇ ਲਗਵਾਈ ਆ। ਦੇਖੋ ਆਹ ਹੁਣ ਥੋੜ੍ਹਾ ਜਿਹਾ ਬੜਾ ਹੋ ਗਿਆ ਹਨਾ, ਉਹ ਪੈਰ ਟੇਢਾ ਹੋਣੇ ਕਰਕੇ
ਹੂੰ ਹਾਂ, ਟੇਢਾ ਹੋਣ ਕਰਕੇ ਹੋ ਗਿਆ।
ਐਂ ਕਰਕੇ ਇਹਨੂੰ ਛੋਟਾ ਕਰਦੀ ਇਹਨੂੰ ਬੜਾ ਹਨਾ। ਇਹ ਆ ਦੇਖੋ, ਲਓ ਜੀ, ਮਹਿੰਦੀ ਆਪਣੀ ਲੱਗ ਗਈ, ਠੀਕ ਹੈ।
ਹਾਂ, ਸਹੀ ਗੱਲ ਹੈ।
ਬਾਕੀ ਜਦੋਂ ਚੜ੍ਹ ਜੂਗੀ ਨਾ ਫੇਰ ਦਿਖਾਉਂਗੇ ਤੁਹਾਨੂੰ। ਤੇ ਬਸ ਆਪਣਾ ਫੇਸ਼ੀਅਲ ਕਰਾਉਣਾ ਰਹਿ ਗਿਆ, ਫਿਰ ਆਪਣੀ ਤੀਆਂ ਦੀ ਤਿਆਰੀ। ਹਜੇ ਮੈਂ ਸੂਟ ਦੇਖਣਾ ਕਿਹੜਾ ਪਾਉਂਗੀ, ਇਸ ਵਾਰ ਮੈਂ ਕੋਈ ਸੂਟ ਵੀ ਨਹੀਂ ਲਿਆ ਹੈਗਾ ਨਵਾਂ, ਚਲੋ ਦੇਖੀ ਜਾਊਗੀ, ਪੁਰਾਣਾ ਹੀ ਪਾ ਲੂੰਗੀ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਆਪਣੀ ਮਹਿੰਦੀ ਦੇਖ ਲਓ, ਐਨੀ ਸਾਰੀ ਆਪਣੀ ਮਹਿੰਦੀ ਜਿਹੜੀ ਚੜ੍ਹ ਗਈ। ਤੇ ਬੈਕ ਹੱਥ ਤੇ ਐਦਾਂ ਹੀ ਹਨਾ, ਹਜੇ ਮੈਂ ਪਾਣੀ 'ਚ ਹੱਥ ਪਾਏ ਨਹੀਂ ਹੈਗੇ। ਤੇ ਆ ਦੇਖੋ, ਤੇ ਪੈਰਾਂ ਦੀ ਮਹਿੰਦੀ ਵੀ ਤੁਹਾਨੂੰ ਦਿਖਾਨੀ ਹੈ। ਆ ਦੇਖੋ ਪੈਰਾਂ ਦੀ ਮਹਿੰਦੀ ਲਿਆ ਰਹੀ, ਕਹਿੰਦੇ ਆ ਜਾ ਹੁਣ ਤੇ ਫੋਟੋ ਖਿਚਾਣੀ ਹੈ, ਮੱਝ ਨੂੰ ਬੁਲਾ ਰਹੇ ਨੇ। ਤੇ ਆਪਣੇ ਮੀਂਹ ਸੋਹਣਾ ਪੈ ਗਿਆ ਜੀ। ਤੇ ਬਾਕੀ ਆਪਾਂ ਨੇ ਹਜੇ ਤਿਆਰੀ ਕਰਨੀ ਹੈ ਨਾ ਤੀਆਂ 'ਚ ਜਾਣ ਵਾਸਤੇ। ਮੈਂ ਦੇਖਦੀ ਹਾਂ ਵੀ ਕਿਹੜਾ ਸੂਟ ਪਾਵਾਂ ਕਿਹੜਾ ਨਾ ਪਾਵਾਂ ਹਨਾ। ਧੂੰਆਂ ਬਹੁਤ ਕਰਿਆ ਪਿਆ ਹੈ। ਨਾਲੇ ਪਾਪਾ ਜੀ ਅੱਜ ਮੱਛਰਦਾਨੀ ਸਿਉਂ ਰਹੇ ਤੇ ਉਹ ਸਾਰੇ ਉਹ ਬੰਦ ਕਰਤੇ। ਲਓ ਜੀ, ਆਹ ਹੱਥ ਤੇ ਲਿਖਿਆ ਹੋਇਆ ਅਮਨ ਤੇ ਲਾਲੀ। ਇੱਧਰ ਅਸੀਂ ਦੋਏ ਜਣੇ ਪੀਂਘ ਝੂਟ ਰਹੇ ਹਾਂ, ਅਮਨ ਤੇ ਲਾਲੀ। ਹੈਂ, ਕਿਆ ਗੱਲ ਹੋ ਗਈ ਹੁਣ? ਲਓ ਜੀ, ਆਪਾਂ ਸੂਟ ਕੱਢੀਏ ਇੰਨੇ ਬੈੱਡ ਚੋਂ ਹਨਾ, ਦੇਖੀਏ ਵੀ ਕਿਹੜਾ ਸੂਟ ਪਾਈਏ ਕਿਹੜਾ ਨਾ ਪਾਈਏ, ਤੇ ਤੁਸੀਂ ਦੱਸਿਓ ਵੀ ਕਿਹੜਾ ਸੂਟ ਪਾਵਾਂ ਹਨਾ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੈ ਹਨਾ। ਤੇ ਫੇਸ਼ੀਅਲ ਕਰਾਇਆ ਸੀਗਾ, ਫੇਸ਼ੀਅਲ ਕਰਾਉਣ ਨਾਲ ਨਾ ਉਹ ਜਿਹੜਾ ਬਾਲ ਚਿਪਚਿਪੇ ਜਿਹੇ ਹੋ ਗਏ, ਬਾਲਾਂ ਤੱਕ ਉਹ ਲੱਗ ਗਿਆ, ਜਿਹੜੀਆਂ ਹੁੰਦੀਆਂ ਉਹ ਲੋਸ਼ਨ ਲੂਸ਼ਨ ਜਿਹੇ ਹਨਾ, ਕਰੀਮਾਂ ਕਰੂਮਾਂ ਜਿਹੀਆਂ। ਪਰ ਮੀਂਹ ਵਧੀਆ ਪੈ ਗਿਆ ਖੇਤਾਂ 'ਚ ਹਨਾ। ਮੋਟਰ ਤਾਂ ਨੀ ਚਲਾਈ ਵੀ ਹੁਣ, ਕਿਆ ਪਤਾ ਰਾਤ ਨੂੰ ਫੇਰ ਪੈ ਜਾਵੇ।
ਕੱਲ੍ਹ ਨੂੰ ਤੀਆਂ ਮਨਾ ਕੇ ਉਸ ਤੋਂ ਬਾਅਦ, ਠੀਕ ਹੈ? ਹੈਂ, ਪਤਾ ਨਹੀਂ ਕਿਆ ਕਹਿ ਰਹੇ ਹੈ। ਲੋ ਜੀ, ਇੱਕ ਪਾਸੇ ਆਪਾਂ ਦੁੱਧ ਗਰਮ ਹੋਣਾ ਰੱਖ ਦਈਏ, ਐਨੇ ਆਪਣਾ ਦੁੱਧ ਗਰਮ ਹੋ ਜਾਊਗਾ। ਤੇ ਸਟੈਂਡ ਮੇਰਾ ਅੰਦਰ ਹੀ ਕਰਿਆ ਹੋਇਆ ਸਵੇਰ ਦਾ ਹਨਾ, ਮੈਂ ਬਾਹਰ ਕੱਢਿਆ ਹੀ ਨਹੀਂ ਹੈਗਾ। ਤੇ ਭਾਂਡੇ ਮਾਂਜਣ ਵਾਲੇ ਪਏ ਨੇ, ਭਾਂਡੇ ਮਾਂਜੂਗੀ ਹੁਣ ਮੈਂ, ਕਿਉਂਕਿ ਬਸ ਮਹਿੰਦੀ ਲੱਗੀ ਹੋਈ ਸੀਗੀ, ਜਿਹੜਾ ਸਮਾਨ ਜਿੱਥੇ ਦਿਖਿਆ ਹਨਾ ਉੱਥੇ ਹੀ ਬਸ ਏਦਾਂ ਹੀ ਰੱਖੀ ਗਈ, ਕੋਈ ਕੁਛ ਨਹੀਂ ਕਰਿਆ। ਮੈਂ ਕਿਹਾ ਜੇ ਮਹਿੰਦੀ ਉਹ ਹੋ ਗਈ, ਉਤਰ ਗਈ ਜਾਂ ਗਿੱਲੀ ਗਿੱਲੀ ਹਨਾ ਕੁਛ ਹੋ ਗਿਆ, ਫਿਰ ਕੰਮ ਖਰਾਬ ਹੋ ਜਾਊਗਾ। ਲਓ ਜੀ, ਲਓ ਜੀ, ਹੁਣ ਆਪਾਂ ਲੱਗੇ ਦੁੱਧ ਦੇ ਨੇੜੇ। ਹੱਥਾਂ ਦਾ ਹਜੇ ਸਾਬਣ ਲਾ ਕੇ ਫੇਰ ਧੋਊਂਗੀ ਹਨਾ, ਜਦੋਂ ਰੋਟੀ ਬਣਾਉਣ ਲੱਗੂੰਗੀ ਸਰੋਂ ਦਾ ਤੇਲ ਲਾ ਕੇ ਹਨਾ। ਫਿਲਹਾਲ ਜਿਹੜਾ ਆਪਾਂ ਦੁੱਧ ਰੱਖ ਦਈਏ ਆਪਾਂ। ਤੇ ਅੱਜ ਨਾ ਆਪਣੇ ਅਮਰੂਦ ਤੋਂ ਬਹੁਤ ਅਮਰੂਦ ਉਤਰੇ। ਉਹ ਤਾਂ ਮੈਂ ਅਮਰੂਦ ਖਾ ਲੈ। ਮੈਂ ਸਵੇਰੇ ਸਵੇਰੇ ਬਹੁਤ ਅਮਰੂਦ ਤੋੜੇ ਤੇ ਦੁਪਹਿਰੇ ਬਣਾਏ ਸੀਗੇ ਨਮਕੀਨ ਚੌਲ ਹਨਾ। ਉਦਮ ਨੇ ਆ ਕੇ ਨਮਕੀਨ ਚੌਲ ਬਣਵਾਏ, ਕਹਿੰਦਾ ਮੈਨੂੰ ਤਾਂ ਨਮਕੀਨ ਚੌਲ ਦੋ ਬਣਾ ਕੇ, ਮੈਂ ਨੀ ਰੋਟੀ ਖਾਂਦਾ ਹੈਗਾ। ਮੈਂ ਕਿਹਾ ਚੱਲ ਤੇਰੀ ਮਰਜ਼ੀ ਹੈ, ਤੂੰ ਨਹੀਂ ਖਾਂਦਾ ਚੌਲ ਬਣਾ ਦਾਂਗੇ। ਵਿਚਾਰੀ ਗੁਰਜਿੰਦਰ ਨੇ ਮੇਰੇ ਨਾਲ ਹੈਲਪ ਕਰਾਈ, ਕਿਉਂਕਿ ਮੇਰੇ ਮਹਿੰਦੀ ਲੱਗੀ ਹੋਈ ਸੀਗੀ। ਕਹਿੰਦੀ ਦੀਦੀ ਮੈਂ ਪਿਆਜ਼ ਤੇ ਆਲੂ ਕਹਿੰਦੀ ਮੈਂ ਛਿੱਲ ਦਿੰਦੀ ਹਾਂ। ਮੈਂ ਕਿਹਾ ਚੱਲ ਤੂੰ ਛਿੱਲ ਦੇ ਬਈ। ਤੇ ਗੁਰਜਿੰਦਰ ਨੂੰ ਤੁਸੀਂ ਸਾਰਿਆਂ ਨੇ ਹੈ ਨਾ ਸਪੋਰਟ ਕਰਨਾ ਹੈ, ਉਹ ਤੋਂ ਮਹਿੰਦੀ ਜ਼ਰੂਰ ਲਗਵਾਉਣੀ ਹੈ। ਤੇ ਤੁਸੀਂ ਮੈਂ ਤੁਹਾਨੂੰ ਮਹਿੰਦੀ ਦਿਖਾ ਦਿੱਤੀ, ਜਿੱਦਾਂ ਤੁਸੀਂ ਡਿਜ਼ਾਈਨ ਦਿਖਾਓਗੇ ਹਨਾ, ਜਿੱਦਾਂ ਵੀ ਤੁਸੀਂ ਉਹ ਕਰੋਗੇ, ਉਹਦੇ ਇੰਸਟਾਗ੍ਰਾਮ ਤੇ ਅਕਾਊਂਟ ਹੈਗਾ ਮਹਿੰਦੀ ਆਰਟਿਸਟ ਤੋਂ, ਪਤਾ ਨਹੀਂ ਮੈਂ ਨਾ ਫੋਟੋ ਪਾ ਦੂੰਗੀ ਉੱਪਰ, ਫੋਟੋ ਜਾਂ ਨੀਚੇ ਸਾਈਡ ਨਾ ਫੋਟੋ ਪਾ ਕੇ ਤੁਹਾਨੂੰ ਦੱਸ ਦੂੰਗੀ, ਤੇ ਤੁਸੀਂ ਉੱਥੇ ਉਹਨੂੰ ਜਾ ਕੇ ਕਮੈਂਟ ਕਰ ਲਿਓ, ਮੈਸੇਜ ਕਰ ਲਿਓ ਹਨਾ ਇੰਸਟਾਗ੍ਰਾਮ ਤੇ। ਇੰਨਾ ਕੁ ਸ਼ੁਕਰ ਹੈ ਸਰਦਾਰ ਜੀ ਨੇ ਧਾਰ ਕੱਢ ਲਈ, ਨਹੀਂ ਤਾਂ ਮੈਨੂੰ ਫਿਰ ਹੱਥ ਧੋਣੇ ਪੈਂਦੇ ਧਾਰ ਕੱਢਣ ਵਾਸਤੇ ਸਾਬਣ ਨਾਲ। ਲਓ ਜੀ, ਦੁੱਧ ਗਰਮ ਹੋਣਾ ਰੱਖ ਦਈਏ। ਇਹ ਨਾ ਡੋਂਗਾ ਨਾ ਪੂਰਾ ਅਮਰੂਦਾਂ ਨਾਲ ਭਰਿਆ ਹੋਇਆ ਸੀਗਾ, ਜਿਹੜਾ ਕਿ ਮੈਂ ਸਵੇਰੇ ਸਵੇਰੇ ਖਾਧਾ। ਵੈਸੇ ਇਹਦੇ ਵਿੱਚੋਂ ਹੁਣ ਪਾਪਾ ਜੀ ਨੇ ਤੇ ਸਰਦਾਰ ਜੀ ਨੇ ਖਾਧੇ ਹੋਣੇ, ਬਾਕੀ ਸਾਰੇ ਮੈਂ ਖਾਧੇ ਸੀ। ਬਹੁਤ ਜ਼ਿਆਦਾ ਮਿੱਠੇ ਅਮਰੂਦ ਨੇ। ਮੈਂ ਤਾਂ ਜਦੋਂ ਉਦੋਂ ਸਕੂਲ ਭੇਜ ਕੇ ਹਟੀ ਨਾ, ਚੁੰਨੀ ਦਾ ਇਦਾਂ ਬਣਾ ਕੇ ਨਾ ਉਹ ਇਹਦੇ ਵਿੱਚ ਇਦਾਂ ਹੀ ਪਾਈ ਗਈ ਸਾਰੇ ਅਮਰੂਦ। ਮੈਂ ਕਿਹਾ ਉਹ ਤੋੜ ਲੈ ਜਾਂਦੀ ਹਾਂ, ਫਿਰ ਸਾਰੇ ਉਹ ਹੋ ਜਾਣਗੇ ਖਰਾਬ ਜਿਹੇ ਇੱਕਦਮ ਜਿਹੇ। ਉਦੋਂ ਨੂੰ ਖਿਲਾ ਦਿੰਦੀ ਹਾਂ ਹੁਣ, ਨਾਲੇ ਚੱਕੀ ਭਾਂਡੇ ਇੱਥੋਂ, ਜਿਹੜਾ ਸਵੇਰ ਤੱਕ ਹੋਇਆ ਉਹ ਤਾਂ ਅੱਗ ਦਾ ਹੋਣਾ, ਉਹਦੇ ਵਾਸਤੇ ਭਿਉਂਦੇ ਸੀਗੇ ਮੈਂ, ਜਿਹੜਾ ਖਲਾਰਾ ਪਿਆ ਹੋਇਆ।
ਖਲਾਰਾ ਨਿਪਟਾ ਦਈਏ, ਠੀਕ ਹੈ, ਤੇ ਬਣਾਈਏ ਰੋਟੀ ਪਾਣੀ। ਪਰ ਇਹਨੇ ਦੁੱਧ ਗਰਮ ਹੁੰਦਾ, ਪਹਿਲਾਂ ਨਾ ਆਪਾਂ ਜਾ ਕੇ ਸੂਟ ਦੇਖਦੇ ਆ ਵੀ ਕਿਹੜਾ ਸੂਟ ਪਾਈਏ ਕੱਲ੍ਹ ਨੂੰ ਤੀਆਂ ਤੇ, ਨਾਲੇ ਤੁਹਾਡੇ ਤੋਂ ਪੁੱਛਦੇ ਆ ਵੀ ਕਿਹੜਾ ਸੂਟ ਪਾਈਏ। ਆਓ ਚੱਲੀਏ, ਕਿਹੜਾ ਸੂਟ ਪਾਵਾਂਗੇ ਆਪਾਂ। ਬਾਕੀ ਦੇਖੀਏ ਹਨਾ, ਇਸ ਵਾਰ ਆਪਾਂ ਨੇ ਨਵਾਂ ਸੂਟ ਤਾਂ ਕੋਈ ਸਿਲਾਈ ਕਰਵਾਇਆ ਨਹੀਂ ਹੈਗਾ, ਕਿਉਂਕਿ ਅੱਗੇ ਆਣੇ ਜੀ ਵਿਆਹ ਹਨਾ, ਵਿਆਹਾਂ ਦੇ ਵਿੱਚ ਫਿਰ ਆਪਾਂ ਨਵੇਂ ਸੂਟ ਸਿਲਾਈ ਕਰਾਵਾਂਗੇ ਤੇ ਕਰਵਾ ਚੌਥ ਨੂੰ ਸਿਲਾਈ ਕਰਾਵਾਂਗੇ ਨਵਾਂ ਸੂਟ ਹਨਾ। ਤੇ ਇਹ ਤਾਂ ਹੈਗਾ ਜੀ ਮੇਰਾ ਲਹਿੰਗਾ ਘੱਗਰਾ ਹਨਾ, ਜਿਹੜਾ ਮੈਂ ਸਭ ਤੋਂ ਪਹਿਲਾਂ ਕਰਵਾ ਚੌਥ ਤੇ ਬਣਵਾਇਆ ਸੀਗਾ, ਤੇ ਫਿਰ ਉਸ ਤੋਂ ਬਾਅਦ 'ਚ ਇੱਕ ਵਿਆਹ 'ਚ ਪਾਇਆ ਸੀਗਾ ਨਵਾਂ ਇਹ ਸਵਾ ਕੇ ਹਨਾ ਗਾਊਨ ਜਿਹਾ, ਤੇ ਇਹ ਵਾਲਾ ਘੱਗਰਾ ਹਨਾ। ਇੱਕ ਸੂਟ ਹੈਗਾ ਇਹ ਮੇਰਾ ਪਿੰਕ ਵਾਲਾ, ਜੇ ਆਹ ਪਾ ਲਿਆ ਤਾਂ ਬਹੁਤ ਜ਼ਿਆਦਾ ਗਰਮੀ ਹੈ ਹਨਾ, ਜੇ ਇਹ ਵਾਲਾ ਸੂਟ ਪਾਇਆ। ਬਾਕੀ ਤੁਸੀਂ ਦੱਸਿਓ ਹਨਾ, ਕਿਉਂਕਿ ਹਜੇ ਤਾਂ ਆਪਾਂ ਤੀਆਂ ਮਨਾਉਣ ਕੱਲ੍ਹ ਨੂੰ ਜਾਣਾ ਹੈ, ਤੇ ਤੁਸੀਂ ਦੱਸਿਓ ਕਮੈਂਟ ਕਰਕੇ ਮੈਂ ਕਿਹੜਾ ਸੂਟ ਪਾਵਾਂ, ਕਿਹੜਾ ਵਧੀਆ ਲੱਗੂਗਾ। ਇਹ ਕਿਹੜੇ ਸੂਟ ਦੀ ਕਮੀਜ਼ ਹੈ? ਇਹ ਮੇਰੇ ਦਿਓਰ ਦੇ ਵਿਆਹ ਵਾਲਾ ਸੂਟ ਹੈ, ਪਰ ਇਹ ਨਹੀਂ ਮੈਂ ਪਾਉਣਾ ਹੈਗਾ, ਇਹ ਤੀਆਂ ਤੇ ਨਹੀਂ ਜਚਣਾ ਹੈਗਾ। ਇਹ ਵੈਸੇ ਹੁਣ ਅੱਗੇ ਠੰਡਾ ਦੇ ਵਿੱਚ ਨਾ ਹੰਢਾ ਦੇਣਾ ਹੈ। ਜਾਂ ਫਿਰ ਇਹ ਪਰਪਲ ਵਾਲਾ ਸੂਟ ਪਾਵਾਂ। ਫੁਲਕਾਰੀ ਦਾ ਆਹ ਲੈ ਲੂੰਗੀ ਜੇ ਲੈਣ ਦੀ ਲੋੜ ਪਈ, ਕਿਉਂਕਿ ਹੈਵੀ ਵਾਲੀ ਫੁਲਕਾਰੀ ਨਹੀਂ ਲੈ ਹੋਣੀ ਹਨਾ। ਇਹ ਤਾਂ ਚਲੋ, ਇਹ ਤਾਂ ਹੈ ਨਹੀਂ ਮਤਲਬ ਕਿ ਤੀਆਂ 'ਚ ਪਾਉਣ ਵਾਸਤੇ। ਜਾਂ ਇਹ ਵਾਲਾ ਸੂਟ ਪਾਵਾਂ ਮੈਂ ਤੀਆਂ ਤੇ। ਵੈਸੇ ਇਹ ਵਾਲਾ ਸੂਟ ਵੀ ਬਹੁਤ ਸੋਹਣਾ ਲੱਗੂਗਾ ਪਾਇਆ ਹੋਇਆ। ਤੇ ਇਹ ਹੈਗਾ ਜੀ ਪਰਪਲ ਸੂਟ ਆਪਣਾ। ਇਹਦਾ ਦੁਪੱਟਾ ਕਿਤੇ ਪਿਆ, ਸੂਟ ਕਿਤੇ ਪਿਆ। ਐਦਾਂ ਹੀ ਬਸ ਜਦੋਂ ਤਹਿਆਂ ਲਾਉਂਦੀ ਹੈ ਨਾ, ਉਦੋਂ ਕਦੇ ਕੋਈ ਚੀਜ਼ ਕਿਧਰੇ ਹੁੰਦੀ ਹੈ ਫਟਾਫਟ 'ਚ, ਕਦੇ ਕੋਈ ਕਿਧਰੇ ਹੁੰਦੀ ਹੈ। ਲੋ ਜੀ, ਇੱਕ ਪਰਪਲ ਵਾਲਾ ਸੂਟ ਹੈ ਤੇ ਇੱਕ ਹੈਗਾ ਜੀ ਰੈੱਡ ਵਾਲਾ ਸੂਟ, ਜਿਹੜਾ ਕਿ ਇਹ ਮੇਰਾ ਬਹੁਤ ਜ਼ਿਆਦਾ ਭੈਣ ਭਰਾਵਾਂ ਨੇ ਹਨਾ, ਮੇਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਪਸੰਦ ਕਰਿਆ ਸੀਗਾ ਇਹ ਵਾਲਾ ਸੂਟ ਮੇਰਾ। ਕਾਫੀ ਜ਼ਿਆਦਾ ਮੈਨੂੰ ਕਮੈਂਟ ਵੀ ਆਏ ਸੀ, ਕਹਿੰਦੇ ਵੀ ਇਹ ਸੂਟ ਕਿੱਥੋਂ ਲਿਆ। ਵੈਸੇ ਤਾਂ ਚਲੋ ਹੋਰਾਂ ਦੇ ਵੀ ਆਏ ਸੀਗੇ ਜਦੋਂ ਤੀਆਂ ਤੇ ਪਾਏ ਸੀਗੇ ਮੈਂ, ਇੱਕ ਵਿਆਹ 'ਚ ਵੀ ਪਾਏ ਸੀਗੇ ਮੈਂ, ਮਾਮਾ ਜੀ ਦੀ ਬੇਟੀ ਦੇ ਵਿਆਹ 'ਚ ਪਾਇਆ ਸੀਗਾ ਇਹ। ਇਹ ਤੀਆਂ ਨੂੰ ਸਵਾਇਆ ਸੀਗਾ ਜਾਂ ਕਰਵਾ ਚੌਥ ਤੇ ਸਮਾਇਆ ਸੀਗਾ, ਕੁਛ ਮੈਨੂੰ ਯਾਦ ਨਹੀਂ, ਸ਼ਾਇਦ ਕਰਵਾ ਚੌਥ ਤੇ ਸਮਾਇਆ ਸੀਗਾ ਇਹ, ਤੀਆਂ ਨੂੰ ਨਹੀਂ ਸੀਗਾ, ਕਰਵਾ ਚੌਥ ਨੂੰ ਸੀਗਾ ਇਹ। ਤੇ ਜਾਂ ਫਿਰ ਮੈਂ ਇਹ ਵਾਲੀ ਫੁਲਕਾਰੀ ਲਵਾਂ ਹਨਾ। ਹਾਏ ਮੇਰਾ ਇੱਕੋ ਹੀ ਲਹਿੰਗਾ ਪਤਾ ਨਹੀਂ ਕਿੱਥੇ ਚਲੇ ਗਿਆ, ਔਰੇਂਜ ਕਲਰ ਵਾਲਾ ਲਹਿੰਗਾ। ਅੱਧੇ ਕੱਪੜੇ ਦਾ ਪਤਾ ਹੀ ਨਹੀਂ ਕਿੱਧਰ ਗਏ ਨੇ। ਔਰੇਂਜ ਕਲਰ ਵਾਲਾ ਲਹਿੰਗਾ ਕਿੱਥੇ ਹੈ? ਮੈਨੂੰ ਲੱਗਦਾ ਉੱਧਰ ਗਏ ਅਲਮਾਰੀ ਦੇ ਵਿੱਚ। ਜਾਂ ਫਿਰ ਇਹ ਵਾਲੀ ਫੁਲਕਾਰੀ ਲਵਾਂ ਹਨਾ, ਇਹ ਮੈਨੂੰ ਜਤਿੰਦਰ ਦੇ ਗਲ ਵਿੱਚ ਪਾਈ ਹੋਈ ਸੀ ਜਿਹੜੀ ਵਿਆਹ ਨੂੰ ਹਨਾ, ਉਹ ਵਾਲੀ ਫੁਲਕਾਰੀ ਹੈ। ਮੈਂ ਕੀ ਕਰਾਂ ਕੀ ਨਾ ਕਰਾਂ। ਲੇਡੀਜ਼ ਨੇ ਜਦੋਂ ਕਿਤੇ ਵੀ ਜਾਣਾ ਹੋਵੇ ਨਾ, ਸਭ ਤੋਂ ਪਹਿਲਾਂ ਇਹ ਸੋਚ ਪੈ ਜਾਂਦੀ ਹੈ ਵੀ ਮੈਂ ਹਾਏ ਕਿਹੜਾ ਸੂਟ ਪਾ ਕੇ ਜਾਵਾਂ, ਕਿਹੜਾ ਨਾ ਪਾ ਕੇ ਜਾਵਾਂ ਹਨਾ, ਇਹ ਹੁੰਦਾ ਹੈ ਹਨਾ। ਹਾਲਾਂਕਿ ਸੂਟ ਬਹੁਤ ਹੁੰਦੇ ਆ, ਮੇਰੇ ਕੋਲ ਵੀ ਬਹੁਤ ਨੇ, ਪਰ ਮੈਨੂੰ ਵੀ ਇਹ ਹੁੰਦਾ ਹਨਾ ਵੀ ਜੇ ਆਪਾਂ ਕਿਤੇ ਨਵੇਂ ਪ੍ਰੋਗਰਾਮ ਤੇ ਜਾਈਏ ਤੇ ਨਵਾਂ ਸੂਟ ਜ਼ਰੂਰ ਚਾਹੀਦਾ ਹੈ ਹਨਾ। ਪਰ ਹੁਣ ਕੀ ਕਰੀਏ, ਟਾਈਮ ਥੋੜਾ ਸੀਗਾ ਹਨਾ, ਸੂਟ ਆਪਾਂ ਨੇ ਸਿਲਾਈ ਕਰਾਇਆ ਨਹੀਂ। ਵੈਸੇ ਸੂਟ ਦਾ ਸਿਲਾਈ ਵਾਧੂ ਕਰਵਾ ਲਏ, ਪਰ ਜ਼ਿਆਦਾ ਹੈਵੀ ਵਾਲਾ ਨਹੀਂ ਸਿਲਾਈ ਕਰਵਾਇਆ ਹਨਾ। ਕੀ ਕਰਾਂ ਕੀ ਨਾ ਕਰਾਂ। ਤੇ ਗ੍ਰੀਨ ਵਾਲਾ ਨਹੀਂ ਮੈਂ ਪਾਉਣਾ ਹੈਗਾ ਹਨਾ, ਇਹਨੂੰ ਆਪਾਂ ਅੱਗੇ ਠੰਡਾਂ 'ਚ ਪਾਇਆ ਕਰਾਂਗੇ। ਜਿਹੜੇ ਸੂਟ ਮੇਰੇ ਕਾਫੀ ਪੁਰਾਣੇ ਨੇ, ਜਿਵੇਂ ਹਨਾ, ਜਿਵੇਂ ਉਹ ਗ੍ਰੀਨ ਹੋ ਗਿਆ, ਇੱਕ ਦੋ ਹੋ ਰਿਹਾ ਹਨਾ, ਆਪਾਂ ਠੰਡਾਂ 'ਚ ਪਾਉਣੇ ਸ਼ੁਰੂ ਕਰ ਦੇਣੇ ਇਹ ਵਾਲੇ ਸੂਟ। ਠੀਕ ਹੈ। ਹਾਂਜੀ, ਉਦੋਂ ਮੈਂ ਕਿਹੜਾ ਸੂਟ ਪਾ ਕੇ ਜਾਵਾਂ ਤੀਆਂ ਨੂੰ? ਪਤਾ ਨਹੀਂ, ਪਤਾ ਨਹੀਂ। ਜੈਂਟਸ ਦੇ ਕੋਲ ਹਨਾ ਉਹੀ ਇੱਕ ਪੈਂਟ ਸ਼ਰਟ, ਉਹੀ ਇੱਕ ਪੈਂਟ ਕੋਟ ਹੁੰਦਾ ਹੈ ਹਨਾ, ਵੀ ਬਸ ਇਹੀ ਪਾਈ ਜਾਓ ਹਨਾ। ਲੇਡੀਜ਼ ਦੇ ਕੋਲ ਇੰਨਾ ਪਟਾਰਾ, ਇੱਕ ਟੈਚੀ ਮੇਰੇ ਇੱਧਰ ਪਈ ਹੈ ਹਨਾ, ਕੁਛ ਉੱਧਰ ਅਲਮਾਰੀ 'ਚ ਪਏ ਨੇ, ਕੁਛ ਇੱਧਰ ਪਏ ਨੇ, ਬਹੁਤ ਜ਼ਿਆਦਾ ਕੱਪੜੇ ਨੇ ਹਨਾ। ਪਰ ਆਖਰਕਾਰ ਨੂੰ ਗਰਾਰੀ ਇੱਥੇ ਆ ਕੇ ਅੜ ਜਾਂਦੀ ਵੀ ਸੂਟ ਕਿਹੜਾ ਪਾ ਕੇ ਜਾਈਏ ਆਪਾਂ ਨਵੇਂ ਪ੍ਰੋਗਰਾਮ ਤੇ, ਨਵਾਂ ਸੂਟ ਹੋਵੇ। ਪਰ ਕੀ ਕਰਾਂ ਹੁਣ ਮੈਂ? ਵੈਸੇ ਸੂਟ ਇਹ ਵੀ ਠੀਕ ਹੈ ਹਨਾ, ਇਹਦੇ ਵਿੱਚ ਗਰਮੀ ਵੀ ਨਹੀਂ ਲੱਗਣੀ ਹੈਗੀ, ਨਾ ਇਹ ਚੁਭਣਾ। ਇਹ ਸੂਟ ਮੈਂ ਬਹੁਤ ਪਾਇਆ ਹਨਾ, ਬਹੁਤ ਜ਼ਿਆਦਾ। ਇੱਕ ਮੇਰੀ ਭਰਜਾਈ ਦਾ ਇਹਦੇ ਨਾਲ ਦੇ ਸੀਗਾ ਹਨਾ, ਇਹ ਜਤਿੰਦਰ ਦੇ ਮੰਗਣੇ ਨੂੰ ਦਿੱਤਾ ਸੀਗਾ ਮੈਨੂੰ। ਮੇਰੀ ਭਰਜਾਈ ਦਾ ਹੈਗਾ ਮੋਰ ਪੰਖੀਆ ਕਲਰ, ਉਹਦੇ ਨਾਲ ਲਾਈਟ ਫਰੋਜੀ ਜੀ ਚੁੰਨੀ ਤੇ ਲਾਈਟ ਫਰੋਜੀ ਜੀ ਸਲਵਾਰ ਹੈ। ਮੈਂ ਔਰੇਂਜ ਵਾਲਾ ਦੇਖਦੀ ਹਾਂ ਕਿੱਥੇ ਹੈ। ਇਹ ਵਾਲਾ ਘੱਗਰਾ ਹੈ ਹਨਾ, ਲੈ ਮਤਲਬ ਕਿ ਇਹ ਉਹ ਹੈ ਸੂਟ ਪੂਰਾ ਲਹਿੰਗਾ ਟਾਈਪ ਹੈ ਨਾ, ਜਾਂ ਇਹ ਪਾਵਾਂ। ਮੈਂ ਸੋਚ ਰਹੀ ਹਾਂ ਵੀ ਕੰਟਰਾਸਟ ਬਣਾ ਲੈਂਦੀ ਹਾਂ ਹਨਾ, ਇੱਦਾਂ ਦੇਖੋ ਇਹਦੇ ਨਾਲ ਇਹ ਜਚੂਗਾ। ਤੁਸੀਂ ਮੈਨੂੰ ਸੁਜੈਸ਼ਨ ਦਿਓ ਹਨਾ, ਇਹ ਤੇ ਇਹ ਤੇ ਇਹ ਇੱਦਾਂ ਵੀ ਇੱਦਾਂ ਹੀ ਜਚੂਗਾ ਇਹ ਵਾਲਾ ਕੰਟਰਾਸਟ ਹੋ ਕੇ ਹਨਾ। ਜੇ ਆਹ ਵਾਲਾ ਕੰਟਰਾਸਟ ਵਧੀਆ ਲੱਗਾ ਤਾਂ ਹੋ ਸਕਦਾ ਮੈਂ ਇਹ ਪਾ ਲਵਾਂ ਹਨਾ, ਪਰ ਕੀ ਕਰਾਂ ਕੀ ਨਾ ਕਰਾਂ। ਇਹ ਵਾਲਾ ਸੋਹਣਾ ਲੱਗੂਗਾ ਜਾਂ ਮਤਲਬ ਕਿ ਇੱਕ ਮਿੰਟ ਮੈਂ ਤੁਹਾਨੂੰ ਦੂਜਾ ਵੀ ਦਿਖਾਉਂਦੀ ਹਾਂ ਨਾ, ਜਾਂ ਇਹ ਵਾਲਾ ਕੰਟਰਾਸਟ ਸੋਹਣਾ ਲੱਗੂਗਾ। ਵੈਸੇ ਇਹ ਵਾਲਾ ਥੋੜਾ ਘੱਟ ਜਚੂਗਾ ਇਹਦੇ ਨਾਲ, ਕਿਉਂਕਿ ਇਹਦੇ ਗ੍ਰੀਨ ਕਲਰ ਦੀ ਉਹ ਲੱਗੀ ਹੋਈ ਹੈ ਨਾ।
ਇਹ ਗ੍ਰੀਨ ਕਲਰ ਦੀ ਨਾ ਹੁੰਦੀ ਫੇਰ ਸੋਹਣਾ ਲੱਗਦਾ ਇਹਦੇ ਨਾਲ, ਜਾਂ ਫਿਰ ਕੋਈ ਹੋਰ ਸੂਟ ਕਮੀਜ਼ ਵੇਅਰ ਹੋਊਗਾ ਹਨਾ। ਦੇਖਦੀ ਹਾਂ ਹੁਣ, ਮੈਨੂੰ ਆਹੀ ਟੈਨਸ਼ਨ ਪਈ ਪਈ ਹੈ ਹਨਾ, ਕਿਉਂਕਿ ਦੋ ਦਿਨ ਪਹਿਲਾਂ ਮੈਨੂੰ ਫੋਨ ਆਇਆ ਸੀਗਾ ਵੀ ਤੁਸੀਂ ਤੀਆਂ ਤੇ ਜ਼ਰੂਰ ਆਇਓ ਹਨਾ। ਬਾਕੀ ਦੇਖਦੇ ਹਾਂ। ਤੇ ਤੁਸੀਂ ਤੀਆਂ ਵਾਲੀ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਮੈਨੂੰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਹਨਾ। ਬਾਕੀ ਤੀਆਂ ਇਸ ਵਾਰੀ ਕੈਂਸਲ ਵੀ ਹੋ ਗਈ ਸੀਗੀਆਂ ਮਨਾਉਣੀ, ਚਲੋ ਫਿਰ ਕਿਸੇ ਹੋਰ ਦਾ ਫੋਨ ਆਇਆ, ਮੈਨੂੰ ਕਹਿੰਦੇ ਦੀਦੀ ਤੁਸੀਂ ਜ਼ਰੂਰ ਆਇਓ। ਚਲੋ ਜੀ, ਸੂਟ ਤਾਂ ਹੁਣ ਦੇਖਦੀ ਹਾਂ ਵੀ ਕਿਹੜਾ ਪਾਉਂਗੀ, ਫਿਰ ਮੈਂ ਪ੍ਰੈਸ ਕਰਕੇ ਹੁਣੇ ਰੱਖ ਲੂੰਗੀ ਨਾ ਰਾਤ ਨੂੰ। ਕਈ ਵਾਰੀ ਲਾਈਟ ਖਰਾਬ ਹੋ ਜਾਂਦੀ ਹੈ, ਔਖਾ ਹੋ ਜਾਂਦਾ ਹੈ ਹਨਾ ਫਿਰ, ਤੇ ਸਵੇਰੇ ਫਿਰ ਜਲਦੀ ਵੀ ਉੱਠਣਾ ਹੈ, ਤੀਆਂ ਮਨਾਉਣ ਜਾਣਾ ਹੈ। ਚਲੋ ਜੀ, ਹੁਣ ਆਪਾਂ ਕਿਚਨ 'ਚ ਵੜੀਏ ਫਟਾਫਟ, ਸ਼ਕਤੀਮਾਨ ਬਣ ਕੇ ਸਾਰੀ ਕਿਚਨ ਦੀ ਸਫਾਈ ਕਰਕੇ ਰੋਟੀ ਬਣਾ ਕੇ ਆਰਾਮ ਨਾਲ ਸੌਂ ਜਾਈਏ, ਕਿਉਂਕਿ ਸਵੇਰੇ ਜਲਦੀ ਉੱਠਣਾ ਹੈ ਫੇਰ ਹਨਾ। ਬਾਕੀ ਰੋਟੀ ਪਾਣੀ ਬਣਾ ਤੇ, ਜਦੋਂ ਮੈਂ ਮਹਿੰਦੀ ਲਗਵਾਈ ਸੀਗੀ ਹਨਾ, ਸਵੇਰੇ ਵੀ ਸਾਰਾ ਆਪਾਂ ਰੋਟੀ ਪਾਣੀ ਦਾ ਨਿਬੇੜ ਕੇ ਹਨਾ, ਦੁਪਹਿਰ ਦੀ ਰੋਟੀ ਵੀ ਬਣਾਤੀ ਸੀਗੀ ਮੈਂ, ਪਰ ਫੇਰ ਆਖਰਕਾਰ ਮੈਨੂੰ ਚੌਲ ਬਣਾਉਣੇ ਪਏ। ਉਦੋਂ ਕਹਿੰਦਾ ਮੈਂ ਚੌਲ ਖਾਣੇ ਆ ਨਮਕੀਨ ਹਨਾ। ਚਲੋ ਕੋਈ ਨਹੀਂ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਕੇ ਜਾਇਓ। ਚਲੋ ਜੀ, ਮਿਲਦੇ ਆਪਾਂ ਨੈਕਸਟ ਵਲੋਗ ਨਾਲ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।